ਅਸੀਂ ਤੁਹਾਡੇ ਕੋਲੇ ਅੱਧਾ ਘੰਟਾ ਰੁਕਦੇ ਸਾਡੇ ਇੱਕ ਬੰਦੇ ਸਾਡੇ
ਜੋ ਆਊਗਾ ਉਹਨਾਂ ਨਾਲ ਅਸੀਂ ਗੱਲ ਕਰ ਲਾਂਗੇ
ਜਿਹੜਾ ਤੈਨੂੰ ਸਮਾਨ ਚਾਹੀਦਾ ਹੈ 10000 ਦਾ ਸਮਾਨ ਜਿਹੜਾ ਮਰਜ਼ੀ ਲਿਖ ਦੇ ਮੈਨੂੰ ਮੈਂ ਲਿਆ ਦਿੰਦਾ।
ਇੱਕ ਬੰਦੇ ਦੀ ਪੁੱਛ ਕੱਢ ਦਿਓ।
ਤੇ ਮੈਨੂੰ ਉਹ ਚੀਜ਼ ਪ੍ਰਵੇਸ਼ ਕਰਕੇ ਤੇ ਮੇਰੇ ਮੋਬਾਈਲ ਦਾ ਕੱਲਾ ਪੈਟਰਨ ਖੋਲਣਾ ਪੈਣਾ।
ਸਾਡੇ ਇੱਕ ਬੰਦੇ ਦੀ ਪੁੱਛ ਕੱਢ ਲਓ
ਅਸੀਂ ਤਾਂ ਨਾ ਤਾਂ ਸਮਾਨ ਲਿਖੀਏ ਨਾ ਕਿਸੇ ਨੂੰ ਕੁਝ
ਕਿਉਂ ਜਿਹੜਾ ਕੁਝ ਬਣੇ ਮੰਨ ਜਾਓ ਤੁਸੀਂ
ਵੈਸੇ ਹੀ ਬਹਿ ਜਾਓ ਗੱਦੀ ਤੇ
ਮੰਗਾਈਏ ਦੇਖੋ ਜੀ ਅਸੀਂ ਤਾਂ ਬਾਬੇ ਦੀ ਸਿਰਫ ਇਹ ਕਹਿ ਦਿੰਦੇ ਆ ਵੀ ਇੱਥੇ ਆ ਸੁੱਖ ਸੁੱਖ ਲਓ ਜਿਵੇਂ ਸਾਡੀ ਗੱਦੀ
ਨਹੀਂ
ਆ ਜਾਓ ਆਪਾਂ ਸੁੱਖ ਆ ਜਾਓ
ਦੇਖੋ ਦੇਖੋ ਦੋ
ਜੀ ਸੁੱਖ
ਨਹੀਂ ਨਹੀਂ ਨਹੀਂ
ਮਿੰਟ ਦੇਖੋ ਜੀ
ਦੀ ਸੁੱਖ ਦੀ ਗੱਲ ਨਹੀਂ ਬੀਬੀ ਜਿਹੜੀਆਂ ਗੱਲਾਂ ਤੂੰ ਇੱਥੇ ਦੱਸ ਰਹੀ ਸੀ ਹੇਲੀਆਂ ਦਿੰਦੀ ਉਹਦੀ ਗੱਲ ਕਰ
ਫਿਰ ਸਿਰ ਕਿਉਂ ਮੁ- ਘੁਮਾਉਂਦੇ ਹੋ?
ਆ ਜਾਓ
ਸੁੱਖ ਦਾ ਸੀ ਵੀ ਚਲੋ ਸੁੱਖ ਦਾ ਸਾਰੇ ਸੁੱਖ ਦੇ ਨੇ।
ਨਹੀਂ ਨਹੀਂ ਜੀ, ਦੇਖੋ ਜੀ ਉਹ ਤਾਂ ਮਾਲਕ ਦੀ ਜਿਵੇਂ ਲਹਿਰ ਚੱਲ ਰਹੀ ਹੈ।
ਕਿਵੇਂ ਲੈ ਲਿਆਓ ਬਾਈ
ਉਹ ਮਾਂ
ਲਹਿਰ ਦੁਬਾਰਾ ਲਿਆਓ ਜੀ ਅਸੀਂ ਵੇਟ ਕਰਦੇ ਹਾਂ।
ਜਾਂ ਤਾਂ ਬੀਬਾ ਗੱਲ ਬੀਬਾ ਬੀ- ਇੱਧਰ ਬਾਈ ਜੀ
ਜਾਂ
ਇਹਨਾਂ ਨੂੰ ਕਹੋ ਵੀ ਇਹ ਸਭ ਕੀ ਇਹ ਸੱਚ ਹੈ ਕਿ ਝੂਠ?
ਬਾਈ ਜੀ ਬਾਈ ਜੀ ਗੱਲ ਸੁਣੋ ਇੱਧਰ ਬਾਈ ਜੀ ਇੱਧਰ ਗੱਲ ਬੀਬਾ ਮੇਰੀ ਗੱਲ ਸੁਣੋ
ਬੁਲਾਓ ਫਿਰ ਅਸੀਂ ਜਾਂਦੇ ਹਾਂ।
ਬਾਬਾ ਹੁਣ ਤਾਂ ਸਾਨੂੰ ਗਲਤੀ ਦਾ ਬਾਬੇ ਨੂੰ ਤੇ ਗੱਲ
ਜਾਂ ਤਾਂ ਤੁਸੀਂ ਕਹੋ ਵੀ ਅਸੀਂ ਕਹਿੰਦੇ
ਨਹੀਂ ਇਹਨਾਂ ਨੂੰ ਕਹਾਓ ਵੀ
ਜਾਂ ਤਾਂ ਸਿੱਧਾ ਉਹ ਵੀ ਤੂੰ ਕਾਲਾ ਦਿਖਾ ਦੂੰਗਾ ਆਪੇ ਫਿਰ
ਜਾਂ ਫਿਰ ਤੁਹਾਡੇ ਅੰਦਰ ਕੋਈ ਬਾਬਾ
ਨਹੀਂ ਨਹੀਂ
ਸਾਨੂੰ
ਆਉਂਦਾ ਉਹ ਕਹਿੰਦਾ
ਆਪ ਕਵੇ ਬੀਬੀ ਵੀ ਮੈਂ ਇਹ ਲੋਕਾਂ ਨੂੰ ਗੁੰਮਰਾਹ ਕੋਈ
ਪਖੰਡ ਕਰ
ਦੇਖੋ ਜੀ ਕੋਈ ਪਖੰਡ ਨਹੀਂ ਹੈਗਾ
ਮੈਨੂੰ ਆਵਾਜ਼ ਨਹੀਂ ਪਿੱਛੋਂ ਇੱਕ ਮਿੰਟ ਬੀਬੀ
ਨਹੀਂ ਉਹ ਤਾਂ ਹਾਂਜੀ ਕਹਿ
ਕੋਈ ਪਖੰਡ
ਤੁਸੀਂ ਬੈਠੋ
ਰਹੇ ਜੀ
ਨਹੀਂ ਹੈਗਾ
ਬੈਠੋ
ਯਾਰ ਉਹ ਕਹਿ ਨਹੀਂ ਰਹੀ ਮੰਨ ਹੀ ਨਹੀਂ ਰਹੀ ਉਹ ਤੂੰ ਗਹਿਣੇ ਵਾਲਾ ਘਰ ਵਾਲਾ
ਕਹਿ ਰਹੇ ਨੇ ਉਹ ਤਾਂ ਕਹਿ ਰਹੇ ਨੇ ਵੀ ਸਾਨੂੰ
ਦੇਖੋ ਸਾਨੂੰ ਇਸ ਬਾਰੇ ਕੁਝ ਨਹੀਂ ਪਤਾ ਬਾਬਾ ਜੀ
ਸਾਬਤ ਕਰੋ ਭੈਣੇ
ਪਤਾ ਨਹੀਂ
ਦੇਖੋ ਕੋਈ
ਨਹੀਂ ਬੀਬੀ
ਸੰਗ
ਪਖੰਡ ਨਹੀਂ ਦੇਖੋ
ਇੱਕ ਮਿੰਟ ਗੱਲ ਇਹ ਗੱਲ ਤੂੰ ਕਹਿ ਸਕਦੀ ਹੈ ਵੀ ਪ੍ਰਮਾਤਮਾ ਭਲਾ ਕਰਦਾ ਹੈ।
ਪਰਮਾਤਮਾ ਕਰਦਾ
ਕਰਦਾ ਨਾ ਅਸੀਂ ਵੀ ਮੰਨਦੇ
ਫਿਰ ਸਿਰ ਕਿਉਂ ਮੋਨੇ ਹੋ
ਹਾਂਜੀ ਹਾਂਜੀ
ਪ੍ਰਮਾਤਮਾ ਕਿਸੇ ਵੀ ਸੰਗਤ ਦਾ ਭਲਾ ਕਰਦਾ ਹੈ।
ਹਾਂ ਫਿਰ
ਹਾਂਜੀ ਹਾਂਜੀ।
ਆਪਾਂ ਠੇਕਾ ਲਿਆ ਆਪਾਂ ਵਿੱਚ ਕਿਉਂ ਬਹਿੰਦੇ ਆ ਉਹਦਾ ਸੰਤ
ਦੇਖੋ ਜੀ ਜੇ ਤੁਸੀਂ ਕਹਿੰਦੇ।